ਫਿਲੌਰ ਦੇ ਨਜ਼ਦੀਕੀ ਪਿੰਡ ਨੰਗਲ ਦੀ ਇੰਦਰਾ ਕਲੋਨੀ ਵਿੱਚ ਰਹਿ ਰਹੇ ਹਸੀਨਾ ਮਹੰਤ ਵੱਲੋਂ ਪੱਖੇ ਨਾਲ ਲਟਕ ਕੇ ਆਪਣੀ ਜੀਵਨ ਲੀਲਾ ਸਮਾਪਤ ਕਰਨ ਦੀ ਸੂਚਨਾ ਮਿਲੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪਿੰਡ ਦੇ ਸਰਪੰਚ ਜਗਤਾਰ ਚੰਦ ਨੇ ਦੱਸਿਆ ਕਿ ਉਸ ਨੂੰ ਕਲੋਨੀ 'ਚੋਂ ਕਿਸੇ ਨੇ ਫੋਨ ਤੇ ਸੂਚਿਤ ਕੀਤਾ ਕਿ ਹਸੀਨਾ ਮਹੰਤ ਨੇ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਉਨ੍ਹਾਂ ਦੱਸਿਆ ਕਿ ਜਦੋਂ ਹਸੀਨਾ ਮਹੰਤ ਦੇ ਘਰ ਪੁੱਜਾ ਤਾਂ ਦੇਖਿਆ ਕਿ ਹਸੀਨਾ ਮਹੰਤ ਪੱਖੇ ਨਾਲ ਲਟਕ ਰਹੀ ਸੀ ਤੇ ਉਸ ਨੇ ਤੁਰੰਤ ਹੀ ਇਸ ਦੀ ਸੂਚਨਾ ਫਿਲੌਰ ਪੁਲਿਸ ਨੂੰ ਦਿੱਤੀ।
ਅ, ਮੈਨੂੰ ਫੋਨ ਕਰਕੇ ਦੱਸਿਆ ਗਿਆ ਸੀਗਾ ਕਿ ਇੱਦਾਂ ਦਾ ਕਰਕੇ ਆਪਣੇ ਜਿਹੜੇ ਹਸੀਨਾ ਮਹੰਤ ਜੀ ਇਹਨਾਂ ਦਾ ਨਾਮ ਸੀਗਾ, ਇਹ ਡਿਪਰੈਸ਼ਨ ਦੇ ਵਿੱਚ ਸੀ ਕਈ ਦਿਨਾਂ ਤੋਂ ਤੇ ਉਹ ਆਣ ਕੇ ਜਦੋਂ ਇਹਨਾਂ ਨੇ ਇੱਥੇ ਮਹੱਲੇ ਦੇ ਵਿੱਚ ਅੱਜ ਹੋਲੀ ਦਾ ਤਿਉਹਾਰ ਸੀਗਾ ਤੇ ਹੋਲੀ ਵਗੈਰਾ ਸਾਰੇ ਖੇਡ ਰਹੇ ਸੀਗੇ, ਤੇ ਉਸ ਤੋਂ ਬਾਅਦ ਵਿੱਚ ਜਦੋਂ ਇਹ ਅੰਦਰ ਆਏ ਸੀਗੇ, ਜਦੋਂ ਅੰਦਰ ਆਣ ਕੇ ਜਦੋਂ ਦੇਖਿਆ ਇਹਨਾਂ ਨੂੰ
ਜੀ। ਜੀ। ਜੀ।
ਤੇ ਤਾਕੀ ਦੇ ਵਿੱਚ ਦੀ ਦੇਖਿਆ ਤਾਂ ਉਹ ਅੰਦਰ ਜਿੱਦਾਂ ਲਟਕ ਰਹੇ ਸੀਗੇ, ਤਾਂ ਉਹਨਾਂ ਨੇ ਸੁਸਾਈਡ ਕੀਤਾ, ਪੱਖੇ ਦੇ ਨਾਲ ਸੁਸਾਈਡ ਕਰ ਲਿਆ ਉਹਨਾਂ ਨੇ।
ਜੀ। ਪੱਖੇ ਨਾਲ ਲਟਕਦੇ ਸੀ? ਓਕੇ, ਸੁਸਾਈਡ ਕਰ ਲਿਆ।
ਹਾਂਜੀ ਹਾਂਜੀ।
ਤੇ ਇਹਦਾ ਕੋਈ ਇੱਥੇ ਸਾਥ ਸੰਬੰਧੀ ਵੀ ਰਹਿੰਦਾ ਸੀ ਕੋਈ?
ਇਹਦਾ ਇੱਕ ਭਤੀਜਾ ਤੇ ਭਤੀਜੀ ਇੱਥੇ ਦੋਨੋਂ ਜਣੇ ਰਹਿੰਦੇ ਆ ਨਾਲ ਇਹਨਾਂ ਦੇ।
ਓਕੇ, ਤੇ ਉਹਨੇ ਕੁਝ ਦੱਸਿਆ ਵੀ ਕਿਉਂ ਕੀਤਾ ਵੀ ਇਹਦਾ?
ਹਾਂਜੀ। ਉਹ ਨਹੀਂ, ਉਹਨਾਂ ਨੇ ਕੁਝ ਨਹੀਂ ਦੱਸਿਆ ਹੈਗਾ ਇਹਦੇ ਬਾਰੇ ਹਾਲੇ।
ਤੇ ਮੌਕੇ ਤੇ ਤੁਸੀਂ ਉਹ ਪੁਲਿਸ ਨੂੰ ਇਨਫੋਰਮ ਕੀਤਾ?
ਹਾਂਜੀ, ਮੁਲਾਜ਼ਮਾਂ ਨੂੰ ਅਸੀਂ ਬੁਲਾਇਆ ਸੀਗਾ ਤੇ ਮੁਲਾਜ਼ਮਾਂ ਨੇ ਹੁਣ ਉਹਨਾਂ ਦੀ ਜਿਹੜੀ ਆ ਡੈਡ ਬੋਡੀ ਆਪਣੇ ਕਬਜ਼ੇ ਦੇ ਵਿੱਚ ਲੈ ਲਈ ਆ ਤੇ ਉਸ ਤੋਂ ਬਾਅਦ ਅਗਲੀ ਕਾਰਵਾਈ ਜਿੱਦਾਂ ਵੀ ਉਹ ਕਹਿਣਗੇ ਉੱਦਾਂ ਹੋਊਗੀ।
भाई, क्या नाम है आपका?
अखिलेश।
अखिलेश।
हाँ जी।
ये अ, जिसने सुसाइड किया, आपका क्या लगता था वो?
हमारी बुआ है।
बुआ थी आपकी?
हाँ जी।
आ, आ, क्या, उसका नाम क्या था?
उसका नाम था हसीना महान।
हसीना मान। ये कैसे हुआ सारा हादसा, कैसे हुआ ये?
हाँ जी। सर, हमको कुछ नहीं पता।
आप लोग कहाँ थे जब ये उसने सुसाइड किया?
सर सर हम गांव जा रहे थे अपने।
नहीं, गांव जा रहे थे?
हाँ जी सर।
आपके जो गांव, आप लोग अ, स्टेशन पर थे जब हुआ ये काम?
नहीं सर, हम स्टेशन पर जा रहे थे।
तो आपको कैसे मालूम हुआ कि ये इसने सुसाइड किया?
हमारे पास सर फोन आया, बुआ ने सुसाइड कर लिया। बुआ ने हमसे बोला, मैं बोला बुआ जा रहा हूँ, बुआ ने बोली जाओ ठीक है, तो उसने फिर इधर सुसाइड कर लिया।
ओके, कोई लड़ाई झगड़ा हुआ आपके साथ कोई?
नहीं, लड़ाई झगड़ा कोई नहीं हुआ।
ਉਧਰ ਇਸ ਘਟਨਾ ਦੀ ਸੂਚਨਾ ਮਿਲਦੇ ਸਾਰ ਹੀ ਏਐਸਆਈ ਜੈਗੋਪਾਲ ਪੁਲਿਸ ਪਾਰਟੀ ਨਾਲ ਘਟਨਾ ਵਾਲੀ ਥਾਂ ਤੇ ਪੁੱਜੇ ਤੇ ਮ੍ਰਿਤਕ ਦੇਹ ਨੂੰ ਕਬਜ਼ੇ ਵਿੱਚ ਲੈ ਕੇ ਐਂਬੂਲੈਂਸ ਰਾਹੀਂ ਸਿਵਲ ਹਸਪਤਾਲ ਪਹੁੰਚਾਇਆ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਪੁਲਿਸ ਨੇ ਨਾਲ ਹੀ ਹਸੀਨਾ ਮਹੰਤ ਨਾਲ ਰਹਿ ਰਹੇ ਭਤੀਜਾ ਭਤੀਜੀ ਅਨੁਰਾਗ ਤੇ ਜੋਤੀ ਕੋਲੋਂ ਵੀ ਪੁੱਛਗਿੱਛ ਸ਼ੁਰੂ ਕਰ ਦਿੱਤੀ ਹੈ। ਉਨ੍ਹਾਂ ਕਿਹਾ ਕਿ ਪੁਲਿਸ ਵੱਲੋਂ ਇਸ ਮਾਮਲੇ ਦੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ ਤੇ ਜੋ ਵੀ ਤੱਥ ਸਾਹਮਣੇ ਆਉਣਗੇ, ਉਸ ਹਿਸਾਬ ਨਾਲ ਹੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਅ, ਸਰ, ਨੰਗਲ ਦੀ ਜਿਹੜੀ ਇੰਦਰਾ- ਇੰਦਰਾਪੁਰੀ ਕਲੋਨੀ ਹੈਗੀ ਆ, ਉਹਦੇ ਵਿੱਚ ਇੱਕ ਮਹੰਤ ਨੇ ਸੁਸਾਈਡ ਕੀਤੀ ਹੈਗੀ ਆ। ਸਰ, ਕੀ ਮਾਮਲਾ ਸਾਰਾ ਸਾਰਾ ਮਾਮਲਾ, ਤੁਸੀਂ ਮੌਕੇ ਤੇ ਆਏ ਆ?
ਮੈਂ ਇਸੇ ਜੈਗਪਾਲ, ਥਾਣਾ ਫਿਲੌਰ। ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ, ਮੁਨਸ਼ੀ ਦਾ ਫੋਨ ਆਇਆ ਸੀਗਾ ਵੀ ਇੱਦਾਂ ਕਰਕੇ ਉੱਥੇ ਕਿਸੇ ਮਹੰਤ ਨੇ ਫਾਹਾ ਲਿਆ ਆ, ਉੱਥੇ ਮੌਕੇ ਤੇ ਪਹੁੰਚੋ।
ਜੀ।
ਤੇ ਮੌਕੇ ਤੇ ਪਹੁੰਚੇ, ਜਦੋਂ ਅਸੀਂ ਦੇਖਿਆ ਆਣ ਕੇ ਉਹਨੇ ਪੱਖੇ ਨਾਲ ਫਾਹਾ ਲਿਆ ਸੀਗਾ।
ਜੀ।
ਬਾਕੀ ਜੋ ਕਾਰਵਾਈ ਬਣਦੀ ਉਹ ਆਪਾਂ ਅੱਗੇ ਤੋਂ ਕਰ- ਕਰਦੇ ਹਾਂ।